ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel sidhu raunta ਤੇ। ਸੋ ਬਿਜਾਈ ਦੇ ਸਮੇਂ ਜਿਹੜੇ ਵੀਰ ਕਹਿੰਦੇ ਸੀ ਨਾ ਸੁਪਰ ਸੀਡਰ ਫੇਲ ਆ ਜਾਂ ਐਂ ਆ, ਇਹਦੀ ਬਿਜਾਈ ਨਹੀਂ ਕਾਮਯਾਬ, ਜੱਟਾਂ ਨੂੰ ਮਾਰਤਾ, ਪੰਜਾਬ ਨੂੰ ਖਤਮ ਕਰਤਾ, ਐਂ ਕਰਤਾ, ਉਹਨਾਂ ਵੀਰਾਂ ਲਈ ਵੀਡੀਓ ਆ। ਮੈਂ ਉਦੋਂ ਵੀ ਪਹਿਲਾਂ ਵੀਡੀਓ ਪਾਈ ਸੀ ਵੀ ਸੰਦ ਨੂੰ ਕਾਮਯਾਬ ਆਪਾਂ ਕਰਨਾ ਹੁੰਦਾ, ਕਈ ਵਾਰ ਚਲਾਉਣ ਦਾ ਤਰੀਕਾ ਆਪਾਂ ਨੂੰ ਨਹੀਂ ਹੁੰਦਾ ਵੀ ਕਿਵੇਂ ਵਰਤਣਾ ਜਾਂ ਕਿਵੇਂ ਇਹ ਚੀਜ਼ ਕਾਮਯਾਬ ਹੋਊਗੀ। ਉਹ ਚੀਜ਼ ਤੇ ਪਹਿਲਾਂ ਵੀਡੀਓ ਪਾਈ ਸੀ ਤੇ ਉਸੇ ਵੀਡੀਓ ਨਾਲ ਮਿਲਦੀ ਜੁਲਦੀ ਵੀਡੀਓ ਆ। ਦਸ ਅਕਤੂਬਰ ਦੀ ਕਣਕ ਦੀ ਬਿਜਾਈ ਹੋਈ ਵੀ ਆ, ਅੱਜ ਪੱਚੀ ਛੱਬੀ ਜਨਵਰੀ, ਚਲੋ ਆਪਾਂ ਅਠਾਈ ਤੇ ਮੰਨ ਲੈਂਦੇ ਆਪਾਂ ਛੱਬੀ ਜਨਵਰੀ ਹੈ, ਛੱਬੀ ਜਨਵਰੀ ਦੀ ਵੀਡੀਓ ਆ ਤੇ ਵੀ ਅਠਾਈ ਜਨਵਰੀ ਨੂੰ ਆਪਾਂ ਅਪਲੋਡ ਕਰ ਦਿਆਂਗੇ। ਆਹ ਤੁਸੀਂ ਕਣਕ ਵੇਖ ਸਕਦੇ ਹੋ, ਉਹ ਦੂਰ ਤੱਕ ਸਾਰੀ ਕਣਕ ਸੁਪਰ ਸੀਡਰ ਨਾਲ ਬਿਜਾਈ ਹੋਈ ਵੀ ਆ, ਇੱਕ ਸਾਰ ਹਰੀ ਹੋਈ ਵੀ ਆ। ਵੈਸੇ ਤਾਂ ਮੈਂ ਪਹਿਲਾਂ ਵਾਲੀ ਵੀਡੀਓ 'ਚ ਦੱਸਤਾ ਸੀਗਾ ਵੀ ਇਹ ਚੀਜ਼ ਨੂੰ ਕਿਵੇਂ ਕਾਮਯਾਬ ਕੀਤਾ ਜਾਂਦਾ। ਨਾਲੇ ਮੇਰੇ ਕੋਲ ਸੁਪਰ ਸੀਡਰ ਉਹ ਆ ਜਿਹੜਾ ਕਿਸਾਨਾਂ ਨੇ ਯਾਨੀ ਕਿ ਕਹਿੰਦੇ ਸੀਗੇ ਵੀ ਇਹ ਚੀਜ਼ ਨਹੀਂ ਕਾਮਯਾਬ, ਇਹਦੇ ਨਾਲੋਂ ਡਿਸਕਾਂ ਵਾਲਾ ਜ਼ਿਆਦਾ ਕਾਮਯਾਬ ਆ। ਮੇਰੇ ਕੋਲ ਬਿੱਟ ਵਾਲਾ ਜਿਹਦੇ ਮਗਰ ਬੋਰ ਲੱਗੇ ਹੁੰਦੇ ਆ, ਉਹ ਸੁਪਰ ਸੀਡਰ ਆ। ਪਰਾਲੀ 'ਚ ਕਣਕ ਬੀਜੀ ਵੀ ਆ। ਕਿਵੇਂ ਕਾਮਯਾਬ ਹੋਇਆ ਪਹਿਲਾਂ ਵੀ ਦੱਸ ਚੁੱਕਿਆ, ਹੁਣ ਵੀ ਦੱਸਦਾ। ਦੋ ਵਾਰ ਤਵੀਆਂ ਮਾਰੀਆਂ। ਜੇ ਹੁਣ ਤੁਸੀਂ ਸੋਚੋਗੇ ਵੀ ਤਵੀਆਂ ਮਾਰਨ ਤੇ ਜ਼ਿਆਦਾ ਤੇਲ, ਫਿਰ ਤਾਂ ਖਰਚਾ ਜ਼ਿਆਦਾ ਆ ਜਾਊਗਾ, ਤੇਲ ਮੱਚੂਗਾ ਜੀ, ਐਂ ਹੋਊਗਾ। ਜਿੰਨਾ ਤਵੀਆਂ ਤੇ ਤੇਲ ਖਾਊਗਾ ਟਰੈਕਟਰ, ਇਸ ਗੱਲ ਦੀ ਗਾਰੰਟੀ ਆ ਵੀ ਸੁਪਰ ਸੀਡਰ ਤੇ ਟਰੈਕਟਰ ਓਨਾ ਤੇਲ ਘੱਟ ਖਾਊਗਾ। ਬਿਜਾਈ ਦਾ ਕੰਮ ਵੀ ਜ਼ਿਆਦਾ ਨਿਬੜੂ, ਤੇਲ ਵੀ ਘੱਟ ਖਾਊਗਾ। ਬਸ ਸਿਰਫ ਇੰਨਾ ਵੀ ਟਾਈਮ ਜ਼ਰੂਰ ਲੱਗੂਗਾ ਆਪਾਂ ਨੂੰ, ਜਾਣੀ ਦੀ ਇਹ ਨਹੀਂ ਗਾ ਵੀ ਹਫੜਾ ਦਫੜੀ ਕਰੋ ਵੀ ਚਲੋ ਵੀ ਸੁਪਰ ਸੀਡਰ ਪਾਇਆ ਤੇ ਲੰਘਾਇਆ ਤੇ ਕਣਕ ਬੀਜੀ ਗਈ। ਤਵੀਆਂ ਮਾਰਨ ਤੇ ਟਾਈਮ ਲੱਗਦਾ। ਤੇ ਜੇਕਰ ਤਵੀਆਂ ਮਾਰ ਕੇ ਜੇਕਰ ਵਾਹਣ ਗਿੱਲਾ ਤੇ ਇੱਕ ਦਿਹਾੜੀ ਹਵਾ ਲਵਾਈ ਜਾਵੇ ਫਿਰ ਤਾਂ ਕੁਛ ਨਹੀਂ ਕੀਆ। ਵੈਸੇ ਜਿਵੇਂ ਇੱਕ ਵਾਰ ਵਾਹਣ ਖੁਸ਼ਕ ਵੀ ਸੀਗੇ ਤਾਂ ਵੀ ਤਵੀਆਂ ਮਾਰ ਕੇ ਜਿਹੜੇ ਵੀਰਾਂ ਨੇ ਕਣਕ ਬੀਜੀ ਆ ਨਾ, ਤੇ ਕਣਕ ਦਾ ਦਾਣਾ ਦਾਣਾ ਹਰਾ ਹੋਇਆ, ਕਿਉਂਕਿ ਸੁਪਰ ਸੀਡਰ ਦੀ ਡੂੰਘਾਈ ਦਾ ਹੀ ਫਰਕ ਪੈ ਜਾਂਦਾ। ਤੇਲ ਘੱਟ ਖਾਂਦਾ ਟਰੈਕਟਰ ਤੇ ਸੁਪਰ ਸੀਡਰ ਦੀ ਬਿਜਾਈ ਦੀ ਡੂੰਘਾਈ ਆ ਜਿਹੜੀ ਉਹ ਸਹੀ ਤੇ ਇੱਕੋ ਰਾਈਟ ਰੇਟ ਕਹਿ ਸਕਦੇ ਆਪਾਂ, ਮੰਨ ਲਾ ਵੀ ਇੱਕ ਲੈਵਲ ਤੇ ਬੀਜੀ ਜਾਂਦੀ ਆ। ਤੇ ਜਿਹੜਾ ਜਿਵੇਂ ਕੋਲ ਪੱਕਾ ਵਾਹਣ ਆ ਜਾਂ ਮੰਨ ਕੇ ਚਲੋ ਵੀ ਆਪਾਂ ਉਵੇਂ ਬੰਜਰ ਵਾਹਣ ਦੇ ਵਿੱਚ ਬੀਜਦੇ ਆ ਝੋਨੇ ਵਾਲੇ ਟੱਕ ਦੇ ਵਿੱਚ, ਉਹਦੇ ਨਾਲ ਆਏਂ ਆ ਵੀ ਕਿਤੇ ਉੱਚਾ ਨੀਵਾਂ ਥਾਂ ਆ ਗਿਆ, ਕਿਤੇ ਪੱਕਾ ਥਾਂ ਆ ਗਿਆ, ਤੇ ਉੱਥੇ ਸੁਪਰ ਸੀਡਰ ਆ ਜਿਹੜਾ ਕਣਕ ਨੂੰ ਉੱਚੀ ਨੀਵੀਂ ਕਰ ਦਿੰਦਾ। ਇਹ ਕਣਕ ਕਦੇ ਵੀ ਐਂ ਉੱਚੀ ਨੀਵੀਂ ਨਹੀਂ, ਇੱਕ ਸਾਰ ਹਰੀ ਹੁੰਦੀ ਹੈਗੀ ਇੱਕ ਸਾਰਾ। ਤੇ ਦੂਜਾ ਪਾਣੀ ਇਹਨੂੰ ਕਣਕ ਨੂੰ ਛੱਬੀ ਜਨਵਰੀ ਆ, ਦੂਜਾ ਪਾਣੀ ਲੱਗ ਚੁੱਕਿਆ, ਲਾਤਾ ਏ। ਤੇ ਕਣਕ ਵੇਖੋ ਤੁਸੀਂ ਇੱਕ ਸਾਰ, ਇਹ ਦਸ ਅਕਤੂਬਰ ਦੀ ਬਿਜਾਈ ਹੋਈ ਵੀ ਹੈ ਇਹਨਾਂ ਦੀ। ਤੇ ਬਾਕੀ ਗਰਮੀ ਹੁਣ ਜ਼ਿਆਦਾ ਹੋਣ ਕਰਕੇ ਕਣਕਾਂ ਨੂੰ ਪਾਣੀ ਦੀ ਜ਼ਰੂਰਤ ਆ। ਇਹ ਨਾ ਵੇਖੋ ਵੀ ਉੱਪਰੋਂ ਵਾਹਣ ਗਿੱਲੇ ਲੱਗ ਰਹੇ ਆ। ਵਾਹਣਾਂ ਦੇ ਉੱਪਰ ਸੈੱਲ ਜ਼ਰੂਰ ਹੈ, ਪਰ ਥੱਲੇ ਥੋੜ੍ਹੀ ਜਿਹੀ ਕਣਕਾਂ ਨੂੰ ਤੁਰਨ ਦੇ ਵਿੱਚ, ਗਰੋਥ ਕਰਨ ਦੇ ਵਿੱਚ ਸਮੱਸਿਆ ਆ ਰਹੀ ਹੈ। ਇਸ ਕਰਕੇ ਪਾਣੀ ਜ਼ਰੂਰ ਲਾਓ। ਤੇ ਇੱਕ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਵੀ ਜਿਹੜੇ ਵੀਰਾਂ ਨੇ ਹਜੇ ਕੋਰ ਕਣਕ ਨੂੰ ਪਾਣੀ ਹੁਣ ਲਾਇਆ, ਕੋਰ ਪਾਣੀ, ਕਿਉਂਕਿ ਮੀਂਹ ਨਾਲ ਸਲਾ ਰੇ ਰੇਜ ਰਹੀ ਆ, ਉਹਦੇ ਸਿਰ ਤੇ ਹੀ ਸਾਰਾ ਰੇਹ ਪਾਤਾ ਤੇ ਹੁਣ ਪਾਣੀ ਲਾਇਆ ਤੇ ਕਣਕ ਡਿੱਗ ਪਈ। ਉਹਦੇ ਲਈ ਫੁੱਲ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਆ, ਉਹ ਵੀ ਤੁਸੀਂ ਦੇਖ ਲਿਓ ਵੀ ਕਣਕ ਨੂੰ ਪਹਿਲਾਂ ਪਾਣੀ ਲਾਉਣਾ ਚਾਹੀਦਾ ਜਾਂ ਲੇਟ ਪਾਣੀ ਲਾਉਣ ਤੇ ਕਾਮਯਾਬ। ਤੇ ਕਣਕ ਤੇ ਤਿੰਨ ਬੈਗ ਯੂਰੀਆ ਪਾ ਚੁੱਕੇ ਆ ਤੇ ਕਣਕ ਤੇ ਯੂਰੀਆ ਆਪਾਂ ਉਹਦੇ ਤੇ ਵੀ ਅਲੱਗ ਵੀਡੀਓ ਬਣਾ ਕੇ ਪਾਈ ਸੀਗੀ, ਪੰਜਾਹ ਦਿਨ ਤੇ ਆਪਣਾ ਯੂਰੀਆ ਖਤਮ ਕੀਤਾ। ਤੇ ਕਣਕ ਤੁਸੀਂ ਵੇਖ ਸਕਦੇ ਹੋ ਵੀ ਸੁਪਰ ਸੀਡਰ ਨਾਲ ਬੀਜੀ ਵੀ ਆ, ਛੱਬੀ ਜਨਵਰੀ ਆ ਅੱਜ, ਦਸ ਨਵੰਬਰ ਦੀ ਬੀਜੀ ਵੀ ਆ। ਤੇ ਸ਼ਾਇਦ ਮੈਨੂੰ ਲੱਗਦਾ ਮੈਂ ਪਹਿਲਾਂ ਅਕਤੂਬਰ ਕਹਿ ਗਿਆ, ਦਸ ਨਵੰਬਰ ਦੀ ਬੀਜੀ ਵੀ ਆ ਕਣਕ। ਤੇ ਇਸ ਕਰਕੇ ਤੁਸੀਂ ਵੇਖ ਲਓ ਵੀ ਕਿੰਨੇ ਦਿਨਾਂ ਦੀ ਕਣਕ ਆ ਤੇ ਕਣਕ ਦੀ ਗਰੋਥ ਤੁਸੀਂ ਆਪ ਦੇਖ ਲਓ, ਠੀਕ ਹੈ ਜੀ। ਤੇ ਇਸ ਕਰਕੇ ਕਿਸੇ ਵੀ ਸੰਦ ਨੂੰ ਫੇਲ ਕਹਿਣ ਤੋਂ ਪਹਿਲਾਂ ਆਪਾਂ ਆਪਣੇ ਅੰਦਰ ਝਾਤ ਮਾਰੀਏ ਵੀ ਕੀ ਆਪਾਂ ਉਹ ਸੰਦ ਨੂੰ ਸਹੀ ਥਾਂ ਤੇ ਯੂਜ ਕੀਤਾ ਜਾਂ ਸਹੀ ਤਰੀਕੇ ਨਾਲ ਵਰਤਿਆ। ਇਹ ਚੀਜ਼ ਦੇਖਣ ਦੀ ਬਹੁਤ ਜ਼ਰੂਰਤ ਹੁੰਦੀ ਆ। ਸੋ ਇਹ ਸੀ ਆਪਣੀ ਸੁਪਰ ਸੀਡਰ ਬਾਰੇ ਵੀਡੀਓ ਤੇ ਕਣਕ ਦੀ। ਬਾਕੀ ਅੱਗੇ ਜੋ ਵੀ ਕੰਡੀਸ਼ਨ ਹੋਊਗੀ ਤੇ ਉਹ ਤੁਹਾਨੂੰ ਨਾਲ ਸ਼ੇਅਰ ਕਰਾਂਗੇ। ਧੰਨਵਾਦ ਦੋਸਤੋ।